ਹਾਂ ਇਹ ਚੀਜ਼ ਦੀ ਕੂਕੀ ਕਾਰਨ ਦਾ ਕੰਦਾ ਚੱਲ ਰਿਹਾ ਤੇ ਕੂਕੀ ਨਹੀਂ ਮਿਲਦੀ ਉਹਦੀ ਪਰ ਕਨੀ ਹੋ ਸਭ ਜਿਹੜੇ ਬੰਦੇ ਗਵਰਨਮੈਂਟ ਨੂੰ ਕਰਨਾ ਟੈਕਸ ਦਿੰਦੇ ਐ ਇਹਨੇ ਬੰਦਿਆਂ ਨੂੰ ਰੋਜ਼ਗਾਰ ਦਿੰਦੀ ਐ ਦੇਖੋ ਉਹਦੀ ਸੜਕ ਦੇ ਉੱਤੇ ਕੀ ਹਾਲ ਹੈ ਹਾਂਜੀ ਮੈਂ ਕਰਨਾ ਮੇਰੀ ਸਾਲੀ ਜਦਾ ਦੇ ਰੋਮ ਨੇ ਉਹਨਾਂ ਨੂੰ ਕੁਝ ਦੇ ਚਾਹੀਦਾ ਤੇ ਮੈਨੂੰ ਕੁਝ ਨਹੀਂ ਜਾਈਦਾ ਮੇਰਾ ਬ੍ਰਦਰ ਤੇ ਮੁਦੇ ਉਹਨਾਂ ਕੀ ਤਫਰਕ ਸੀ ਸੁਣਨਾ ਤੋ ਦੁਕਾਨ ਤੇ ਗਿਆ ਹੈ ਗੱਡੀ ਚੁੱਕ ਗੱਡੀ ਖੜੀ ਕੀਤੀ ਹੈ ਗੱਡੀ ਦੇ ਵਿੱਚ ਆ ਕੇ ਕੋਲ ਦੇ ਮਾਰ जब बंद नहीं फे गए एक हिंदुस्ता बड़ा हो ना हो हिंदुस्तान व्यापारियों का विश्वास उठ जूगा इंडिया गवर्नमेंट तो रुकूगा एंजाब गो रुकूगा पूरे हिंदुस्तान ਇਹ ਜਿੰਦਗੀ ਦਾ ਸਭ ਤੋਂ ਮਹਾਨ ਤਿੰਨ ਸਭ ਕੁਝ ਬਣਾ ਸਕਦੇ ਆ ਇਹਦੇ ਨੂੰ ਬਣਾ ਸਕਦੇ ਸੀ ਐਸ ਤੋਂ ਚੰਗਾ ਤਾਂ ਸਲਾਸਾ ਰਪੋਰਟਾ ਉਮਰਤ ਕਰਦਾ ਤਾਂ ਆਪ ਜਦ ਅਪੀਆ ਮੈਂ ਮੇਰੇ ਸੋਏ ਆਂਦੀ ਇਹਨੂੰ ਫੜ ਇਹਨੂੰ ਫੜ ਕੇ ਤਾਂ ਇਹਨਾਂ ਦਾ ਪੂਰਨ ਤੇ ਆ ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾੜੇ ਹੋਏ ਆ ਦੋ ਮਿੰਟ ਦੀ ਵੱਡੀ ਵੱਡੀ ਜੇਲ੍ਹਾਂ ਚ ਬੰਦੇ ਪਾੜੇ ਨੇ ਕਿਸ ਵਾਸਤੇ ਪਾੜੇ ਨੇ ਤਾਂ ਤੋਂ ਕੀ ਕਰਾਣਾ ਕੋਰਮੇ ਦੇ ਨੇ ਹੈ ਜਿਹੜੇ ਵਿਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ ਹਾਂਜੀ ਉਹਨਾਂ ਤਾਂ ਫੂਟ ਟੈਕਸ ਲਾ ਲਓ ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲੋਗੇ ਜੋ ਗੌਰਮਨ ਦੇ ਘਮਾਉ ਭੂਤ ਹੈ ਤੇ ਰਾਜਾ ਦਾ ਰਾਜਾ ਕੁਲਿਕੂਰ ਬੰਦੇ ਦੋ ਹੀ ਚੀਜ਼ਾਂ ਮੰਗਦੀ ਹੈ ਇਨਸਾਫ ਤੇ ਸੁਰੱਖਿਆ ਹੋਰ ਕੁਛ ਨਹੀਂ ਮੰਗਦੀ ਕੁਛ ਨਹੀਂ ਚਾਹੀਦਾ ਪਰ ਰਾਜਾ ਤੋਂ ਆਰਮਨ ਜੀ ਪਾਣੀ ਲਉ ਹਾਂ ਪਾਣੀ ਪਾਹਮ ਸਰ 5750 ਰੁਪਏ ਰੁਜ਼ਗਾਰ ਦਿੱਤੇ ਹੋਇਆ ਅੱਧੀ ਕੀ ਗੋੜਾ ਕੀਤਾ ਆ ਦੱਸੋ ਇਹ ਤੁਸਤਾ ਮੇਂ ਗੌਰਮੈਂਟ ਸਰ ਦਾ 800 ਕਿਹੜੇ ਕਰ ਲਈ ਮੈਂ ਪੰਜਾਬ ਗੌਰਮੈਂਟ ਨਹੀਂ ਕਰਨੀ ਤੇਰੇ ਮਹਿੰਦੂਤ ਪੰਜਾਬ ਗੌਰਮੈਂਟ ਤੇ ਲਾਲੋ ਦੇ ਨੇ ਬੰਦੋ ਆ ਜਾਓ ਅੰਦਰ ਬਕਾ